ਸੰਗਤ ਜੀ, ਅੱਜ ਆਪਾਂ ਇਹਨਾਂ ਦੇ ਬਾਰੇ ਦੱਸਾਂਗੇ ਕਿ ਜਿਹੜੇ ਸ਼ਬਦ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖੇ ਹੋਏ ਨੇ ਤੇ ਇਹਨਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ, ਕਿਉਂਕਿ ਜਿਹੜਾ ਜਈਆ ਹੈ ਜਾਂ ਪੈਰ ਵਿੱਚ ਜਈਆ ਲੱਗਾ ਇਹਨਾਂ ਦੇ, ਸੰਗਤਾਂ ਇਹਨਾਂ ਨੂੰ ਸਮਝਦੀਆਂ ਕਿ ਇਹ ਹਾਹੇ ਲੱਗੇ ਨੇ। ਠੀਕ ਆ, ਅੱਜ ਆਪਾਂ ਇਹਨਾਂ ਦਾ ਉਚਾਰਨ ਦੱਸਣਾ ਹੈ। ਇਹ ਸ਼ਬਦ ਕਈ ਆਉਂਦੇ ਨੇ ਗੁਰਬਾਣੀ ਵਿੱਚ, ਉਹਨਾਂ ਦੇ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ। ਹੁਣ ਇੱਥੇ ਵੀ ਜਈਆ ਲੱਗਾ ਹੈ, ਇੱਥੇ ਵੀ ਜਈਆ ਲੱਗਾ ਹੈ, ਇੱਥੇ ਪੈਰ ਵਿੱਚ ਜਈਆ ਲੱਗਾ ਹੈ, ਛੋਟਾ ਜਈਆ, ਅੱਧਾ ਜਈਆ ਲੱਗਾ ਹੈ। ਇੱਥੇ ਦੱਦੇ ਦੇ ਪੈਰ ਵਿੱਚ ਵੀ ਜਈਆ ਲੱਗਾ ਹੈ। ਵੇਖ ਰਹੇ ਹੋ ਤੁਸੀਂ?
ਹਾਂਜੀ।
ਹਾਂ, ਆਪਾਂ ਇਹਨਾਂ ਦਾ ਉਚਾਰਨ ਦੱਸਣਾ ਹੈ ਕਿ ਇਹਨਾਂ ਨੂੰ ਬੋਲਣਾ ਕਿਵੇਂ ਹੈ। ਜਿੰਨਾ ਤੱਕ ਆਪਾਂ ਨੂੰ ਜਈਆਂ ਦੀ ਪਛਾਣ ਨਹੀਂ ਆਉਂਦੀ, ਜਈਏ ਦੀ ਪਛਾਣ ਨਹੀਂ ਨਾ ਆਉਂਦੀ, ਉਹਨਾਂ ਤੱਕ ਆਪਾਂ ਸ਼ੁੱਧ ਉਚਾਰਨ ਨਹੀਂ ਸਿੱਖ ਸਕਦੇ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਬੱਬੇ ਸਿਹਾਰੀ ਖੱਖਾ ਯਈਏ ਟਿੱਪੀ ਤੱਤਾ। ਆਪਾਂ ਪਹਿਲਾਂ ਉਚਾਰਨ ਸਿੱਖਿਆ ਸੀ ਕਿ ਜਈਏ ਤੇ ਉੱਤੇ ਟਿੱਪੀ ਹੋਵੇ ਤੇ ਕਿਹੜੇ ਅੱਖਰ ਤੇ ਟਿੱਪੀ ਪੈਂਦੀ ਜਾ ਕੇ?
ਐੜੇ ਦੇ।
ਹਾਂ, ਹੁਣ ਸਮਝੋ ਕਿ ਇੱਥੇ ਐੜਾ ਬਣ ਗਿਆ ਏ, ਜਈਆ ਕੱਟਿਆ ਗਿਆ, ਇੱਥੇ ਐੜੇ ਟਿੱਪੀ ਬਣ ਗਿਆ। ਇਹ ਬਣ ਗਿਆ, ਜਦੋਂ ਉਚਾਰਨ ਕਰਨਾ ਆਪਾਂ ਉਦੋਂ ਖੱਖੇ ਨੂੰ ਸਿਹਾਰੀ ਲੱਗੇਗੀ। ਵਿਖੇ ਅੰਤ।
ਵਿਖੇ ਅੰਤ।
ਇਸ ਦਾ ਉਚਾਰਨ ਜਿਹੜਾ ਹੈ ਇਸ ਤਰ੍ਹਾਂ ਲਿਖਿਆ ਹੋਇਆ ਹੈ।
ਠੀਕ ਹੈ।
ਬੱਬੇ ਸਿਹਾਰੀ ਖੱਖੇ ਸਿਹਾਰੀ ਐੜੇ ਟਿੱਪੀ ਤੱਤਾ ਵਿਖੇ ਅੰਤ।
ਵਿਖੇ ਅੰਤ।
ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ। ਉਚਾਰਨ ਜਦੋਂ ਹੋਏਗਾ ਇਸ ਤਰ੍ਹਾਂ ਹੋਵੇਗਾ। ਸਮਝ ਲੱਗੀ?
ਹਾਂਜੀ।
ਹੁਣ ਨੰਨੇ ਸਿਹਾਰੀ ਆ, ਰਾਰਾ ਏ, ਤੱਤਾ ਏ, ਪੈਰ ਵਿੱਚ ਜਈਆ ਲੱਗਾ, ਉੱਤੇ ਟਿੱਪੀ ਲੱਗੀ ਹੈ। ਠੀਕ ਆ। ਹੁਣ ਕਈ ਸੰਗਤਾਂ ਦਾ ਖਿਆਲ ਹੁੰਦਾ ਕਿ ਜਿਹੜਾ ਤੱਤੇ ਪੈਰ ਵਿੱਚ ਹਾਹਾ ਲੱਗਾ ਹੋਇਆ, ਠੀਕ ਆ, ਪਰ ਹਾਹਾ ਨਹੀਂ ਲੱਗਾ, ਇਹ ਜਈਆ ਲੱਗਾ। ਆਪਾਂ ਪਹਿਲਾਂ ਵੀ ਸਿੱਖਿਆ ਸੀ ਕਿ ਜੇ ਕਿਸੇ ਪੈਰ ਵਿੱਚ ਐ ਆ ਜੇ ਕੁੰਡੀ ਐ ਬਣੀ ਹੋਈ ਇਸ ਤਰ੍ਹਾਂ, ਤੇ ਸਮਝ ਲਓ ਕਿ ਉਹ ਜਈਆ ਹੈ।
ਠੀਕ ਹੈ।
ਹਾਹਾ ਤਾਂ ਇਸ ਤਰ੍ਹਾਂ ਲੱਗਾ ਹੋਊਗਾ, ਇਸ ਤਰ੍ਹਾਂ ਜੇ ਲੱਗਿਆ ਵੀ ਹੋਵੇ ਤਾਂ।
ਹਾਂਜੀ।
ਠੀਕ ਆ, ਇਹ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣਨਾ ਹੈ ਕਿਉਂਕਿ ਇੱਥੇ ਤੱਤੇ ਤੋਂ ਟਿੱਪੀ ਆਈ ਹੈ।
ਹਾਂਜੀ।
ਤੇ ਜਈਏ ਤੇ ਟਿੱਪੀ ਹੋਵੇ ਤਾਂ ਕੀ ਬਣਦਾ? ਐੜਾ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਨੰਨੇ ਸਿਹਾਰੀ ਰਾਰਾ ਤੱਤੇ ਪੈਰ ਵਿੱਚ ਜਈਆ ਉੱਤੇ ਟਿੱਪੀ, ਇਹਦਾ ਉਚਾਰਨ ਹੋਵੇਗਾ ਇਸ ਤਰ੍ਹਾਂ। ਕੀ ਲਿਖਿਆ ਹੈ?
ਨਿਰਤਿਅੰਗ।
ਹਾਂ, ਨੰਨੇ ਸਿਹਾਰੀ ਰਾਰਾ ਤੱਤੇ ਸਿਹਾਰੀ ਐੜੇ ਟਿੱਪੀ, ਨਿਰਤਿਅੰਗ ਉਚਾਰਨ ਹੋਵੇਗਾ। ਜਿਹੜਾ ਜਈਆ ਲੱਗਾ ਹੈ ਇਹਨੇ ਐੜਾ ਬਣਨਾ ਹੈ। ਨਿਰਤਿਅੰਗ।
ਨਿਰਤਿਅੰਗ।
ਇਹ ਸਮਝ ਲੱਗ ਗਈ ਨਾ?
ਹਾਂਜੀ।
ਦੋਨਾਂ ਸ਼ਬਦਾਂ ਦੀ ਸਮਝ ਲੱਗ ਗਈ?
ਹਾਂਜੀ।
ਹੁਣ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਲੱਲਾ ਜੱਜਾ ਯਈਏ ਕੰਨਾ।
ਹੁਣ ਤੁਸੀਂ ਇਹ ਵਿੱਚ ਸੋਚਣਾ ਹੈ ਕਿ ਜਈਏ ਨੂੰ ਕੰਨਾ ਹੋਵੇ ਤੇ ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ ਤੇ ਈੜੀ। ਹੁਣ ਕੰਨਾ ਜਈਏ ਨੂੰ ਲੱਗਾ ਹੈ, ਤੁਸੀਂ ਵੇਖਣਾ ਕਿ ਕੰਨਾ ਕਿਹੜੇ ਅੱਖਰ ਨੂੰ ਲੱਗਦਾ ਹੈ।
ਐੜੇ ਨੂੰ ਜੀ।
ਐੜੇ ਕੰਨਾ ਲੱਗਦਾ ਨਾ?
ਹਾਂਜੀ।
ਊੜੇ ਕੰਨਾ ਤੇ ਨਹੀਂ ਲੱਗਦਾ?
ਨਹੀਂ ਜੀ।
ਈੜੀ ਨੂੰ ਕੰਨਾ ਲੱਗਦਾ?
ਨਹੀਂ ਜੀ।
ਹਾਂ, ਹੁਣ ਤੁਸੀਂ ਵੇਖਣਾ ਇੱਥੇ ਬਣ ਗਿਆ ਐੜਾ, ਐੜੇ ਕੰਨਾ ਬਣ ਗਿਆ। ਤੇ ਉਚਾਰਨ ਹੋਵੇਗਾ, ਉਚਾਰਨ ਇਹਦਾ ਲਿਖਿਆ ਹੈ ਇਸ ਤਰ੍ਹਾਂ: ਲੱਲੇ ਉੱਤੇ ਅਧਕਾ, ਜੱਜੇ ਸਿਹਾਰੀ ਹੈ, ਐੜੇ ਕੰਨਾ, ਲੱਜਿਆ।
ਲੱਜਿਆ।
ਹਾਂ, ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ।
ਠੀਕ ਹੈ ਜੀ।
ਇਸ ਦਾ ਉਚਾਰਨ ਹੋਵੇਗਾ ਇਸ ਤਰ੍ਹਾਂ, ਲੱਜਿਆ।
ਲੱਜਿਆ।
ਲੱਗੀ ਸਮਝ?
ਹਾਂਜੀ।
ਅੱਗੇ ਹੁਣ ਖੱਖੇ ਕੰਨਾ ਹੈ, ਦੱਦੇ ਪੈਰ ਵਿੱਚ ਜਈਆ ਲੱਗਾ ਹੈ, ਉੱਤੇ ਲੱਗੀ ਟਿੱਪੀ। ਹੁਣ ਤੁਸੀਂ ਇਹ ਸੋਚਣਾ ਹੈ ਕਿ ਜਿਹੜਾ ਦੱਦੇ ਦੇ ਪੈਰ ਵਿੱਚ ਜਈਆ ਲੱਗਾ ਹੈ ਤੇ ਟਿੱਪੀ ਲੱਗੀ, ਟਿੱਪੀ ਕਿਹਨੂੰ ਲੱਗਦੀ ਹੈ?
ਐੜੇ ਨੂੰ ਜੀ।
ਹਾਂ, ਈੜੀ ਨੂੰ ਟਿੱਪੀ ਨਹੀਂ ਲੱਗਦੀ?
ਨਹੀਂ ਜੀ।
ਊੜੇ ਨੂੰ?
ਨਹੀਂ ਜੀ।
ਬਸ ਹਾਂ, ਇੱਥੇ ਐੜਾ ਬਣ ਗਿਆ। ਹੁਣ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਇਸ ਦਾ ਉਚਾਰਨ ਹੋਵੇਗਾ ਇਸ ਤਰ੍ਹਾਂ। ਕੀ ਲਿਖਿਆ ਹੈ?
ਖਾਦਿਅੰ।
ਹਾਂ, ਖਾਦਿਅੰ।
ਖਾਦਿਅੰ।
ਖੱਖੇ ਕੰਨਾ, ਦੱਦੇ ਸਿਹਾਰੀ, ਐੜੇ ਟਿੱਪੀ, ਖਾਦਿਅੰ।
ਖਾਦਿਅੰ।
ਲੱਗੀ ਸਮਝ?
ਹਾਂਜੀ।
ਸੱਸਾ ਮੰਮਾ ਜੱਜਾ ਜਈਏ ਕੰਨਾ, ਇਸ ਤਰ੍ਹਾਂ ਗੁਰਬਾਣੀ ਵਿੱਚ ਲਿਖਿਆ ਹੈ। ਇਸ ਦਾ ਉਚਾਰਨ ਹੋਵੇਗਾ ਸੱਸਾ ਮੰਮਾ ਉੱਤੇ ਅਧਕ, ਜੱਜੇ ਸਿਹਾਰੀ, ਐੜੇ ਕੰਨਾ, ਸਮਝਿਆ।
ਸਮਝਿਆ।
ਹਾਂ, ਇਸ ਤਰ੍ਹਾਂ ਸ਼ਬਦ ਆ ਜੇ ਲਿਖਿਆ ਗੁਰਬਾਣੀ ਦੇ ਵਿੱਚ, ਇਸ ਤਰ੍ਹਾਂ ਉਚਾਰਨ ਕਰਨਾ ਸਮਝਿਆ।
ਸਮਝਿਆ।
ਹਾਂ, ਸਮਝ ਲੱਗ ਗਈ ਨੀ?
ਹਾਂਜੀ।
ਭੱਬਾ ਜਈਏ ਕੰਨਾ ਨੰਨਾ, ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ।
ਹਾਂਜੀ।
ਸੰਗਤਾਂ ਪੜ੍ਹ ਜਾਂਦੀਆਂ ਭਿਆਨ, ਭਿਆਨ ਸ਼ਬਦ ਗਲਤ ਹੈ। ਇਸ ਦਾ ਉਚਾਰਨ ਹੋਵੇਗਾ ਭੱਬਾ ਈੜੀ ਸਿਹਾਰੀ ਐੜੇ ਕੰਨਾ ਨੰਨਾ, ਭਿਆਨ।
ਭਿਆਨ।
ਇਸ ਦਾ ਉਚਾਰਨ ਆ ਲਿਖਿਆ ਵੇਖ ਲਓ, ਭੱਬਾ
ਈੜੀ ਸਿਹਾਰੀ ਐੜੇ ਕੰਨਾ ਨੰਨਾ, ਭਿਆਨ।
ਕੀ ਬਣ ਗਿਆ? ਹਾਂ, ਭਿਆਨ। ਕਿਤੇ ਵੀ ਸ਼ਬਦ ਇਸ ਤਰ੍ਹਾਂ ਲਿਖਿਆ ਆ ਜੇ, ਯਈਆ ਲੱਗਾ ਹੋਵੇ, ਕੰਨਾ ਲੱਗਾ ਹੋਵੇ ਨਾਲ, ਇਸ ਤਰ੍ਹਾਂ ਲਿਖਿਆ ਆ ਜੇ ਗੁਰਬਾਣੀ ਦੇ ਵਿੱਚ ਕਿਤੇ ਵੀ, ਇਸ ਦਾ ਉਚਾਰਨ ਇਸ ਤਰ੍ਹਾਂ ਹੋਵੇਗਾ।
ਠੀਕ ਹੈ।
ਈੜੀ ਨੂੰ ਸਿਹਾਰੀ ਲੱਗ ਕੇ ਭਿਆਨ।
ਭਿਆਨ।
ਹਾਂ, ਲੱਗੀ ਸਮਝ ਨਹੀਂ?
ਹਾਂਜੀ।
ਹੁਣ ਗੁਰਬਾਣੀ ਦੇ ਵਿੱਚ ਸਹਿਸਕ੍ਰਿਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਸ਼ਬਦ, ਬੱਬੇ ਸਿਹਾਰੀ ਆ, ਗੱਗਾ ਪੈਰ ਵਿੱਚ ਜਈਆ ਲੱਗਾ ਹੈ, ਕੰਨਾ ਲੱਗਾ ਹੈ, ਪੱਪੇ ਸਿਹਾਰੀ ਆ, ਪੈਰ ਵਿੱਚ ਤੱਤਾ ਲੱਗਾ ਹੈ।
ਤੱਤਾ।
ਇਸ ਦਾ ਉਚਾਰਨ ਹੁਣ ਕਿਵੇਂ ਹੋਵੇਗਾ?
ਹੁਣ ਜਿਹੜਾ ਯਈਆ ਲੱਗਾ ਇਹਨੇ ਐੜੇ ਕੰਨਾ ਬਣ ਜਾਣਾ ਇੱਥੇ।
ਹਾਂਜੀ।
ਕੰਨਾ ਲੱਗਾ ਨਾ ਗੱਗੇ ਨੂੰ?
ਹਾਂਜੀ।
ਇਹ ਐਸ ਜਿਹੜਾ ਆ ਜਈਆ ਲੱਗਾ ਇਹਨੇ ਐੜਾ ਬਣ ਕੇ ਇੱਥੇ ਕੰਨਾ ਇਹਨੇ ਐੜੇ ਲੱਗ ਜਾਣਾ। ਬੱਬੇ ਸਿਹਾਰੀ ਗੱਗੇ ਸਿਹਾਰੀ ਐੜੇ ਕੰਨਾ ਵਿਗਿਆ
ਵਿਗਿਆ।
ਜਿਹੜਾ ਪੱਪੇ ਨੂੰ ਸਿਹਾਰੀ ਪਈ ਆ, ਇਹ ਤੁਸੀਂ ਨੋਟ ਕਰੋ ਗੁਰਬਾਣੀ ਦੇ ਵਿੱਚ ਪੈਰ ਵਿੱਚ ਜਿੱਥੇ ਜਿਵੇਂ ਹੁਣ ਪੱਪਾ ਹੈ, ਪੱਪੇ ਦੇ ਪੈਰ ਤੱਤਾ ਲੱਗਾ ਹੈ।
ਹਾਂਜੀ।
ਇਹ ਜਿਹੜੀ ਸਿਹਾਰੀ ਹੈ ਤੱਤੇ ਨੂੰ ਚੱਲੇ ਜਾਣੀ ਹੈ। ਜਿਵੇਂ ਆਪਾਂ ਕਿਰਪਾ ਪੜ੍ਹਦੇ, ਕਿਰਪਾ ਗੁਰਬਾਣੀ ਚ ਆਉਂਦਾ ਨਾ?
ਹਾਂਜੀ।
ਕੱਕੇ ਸਿਹਾਰੀ ਹੈ, ਪੈਰ ਵਿੱਚ ਰਾਰਾ ਹੁੰਦਾ ਤੇ ਪੱਪੇ ਨੂੰ ਕੰਨਾ ਹੁੰਦਾ, ਕਿਰਪਾ। ਉਹ ਜਿਹੜੀ ਕੱਕੇ ਨੂੰ ਸਿਰੇ ਲੱਗੀ ਉਹ ਥੱਲੜੇ ਪੈਰ ਵਿੱਚ ਚੱਲ ਜਾਣੀ ਹੈ। ਪੈਰ ਵਿੱਚ ਜਿਹੜਾ ਵੀ ਅੱਖਰ ਲੱਗਾ ਨਾ, ਰਾਰਾ ਲੱਗਾ ਹੈ ਜਿਵੇਂ, ਉਹ ਸਿਹਾਰੀ ਰਾਰੇ ਨੂੰ ਚਲੇ ਜਾਣੀ ਜਾ ਕੇ। ਲੱਗੀ ਸਮਝ?
ਹਾਂਜੀ।
ਜੇ ਜਈਏ ਤੋਂ ਪਹਿਲਾਂ ਮੰਨ ਲਓ ਹੁਣ ਆ ਜਈਆ ਲੱਗਾ ਹੈ, ਜਈਏ ਦੇ ਪਹਿਲਾਂ ਇੱਥੇ ਰਾਰਾ ਲਿਖਿਆ ਪਿਆ, ਜੇ ਰਾਰੇ ਨੂੰ ਸਿਹਾਰੀ ਆ, ਜਈਏ ਤੋਂ ਪਹਿਲਾਂ ਜੇ ਰਾਰੇ ਨੂੰ ਸਿਹਾਰੀ ਆ ਗਈ ਆ, ਉਹਨੇ ਬਿਹਾਰੀ ਬਣ ਜਾਣੀ ਹੈ। ਜਈਏ ਤੋਂ ਪਹਿਲਾਂ ਜਿਹੜਾ ਅੱਖਰ ਤੇ ਬਿਹਾਰੀ ਲੱਗੀ ਹੋਵੇ, ਜਿਵੇਂ ਚੌਪਈ ਸਾਹਿਬ ਦੇ ਵਿੱਚ ਆਉਂਦਾ ਉਹ ਬਰੀ ਹੈ, ਉੱਤੇ ਸਿਹਾਰੀ ਲੱਗੀ ਰਾਰੇ ਨੂੰ ਤੇ ਜਈਏ ਨੂੰ ਦਲਾਵਾ ਹੈ।
ਹਾਂਜੀ, ਹਾਂਜੀ।
ਉਹ ਜਈਏ ਤੋਂ ਪਹਿਲਾਂ ਸਿਹਾਰੀ ਰਾਰੇ ਨੂੰ ਲੱਗੀ ਹੋਈ ਹੈ ਤੇ ਉਹ ਬਿਹਾਰੀ ਲਾ ਕੇ ਉਚਾਰਨ ਹੋਵੇਗੀ, ਉਹ ਬਰੀ ਹੈ, ਸੰਘਰੀ ਹੈ। ਠੀਕ ਆ। ਹੁਣ ਬੱਬੇ ਨੂੰ ਸਿਹਾਰੀ, ਗੱਗੇ ਨੂੰ ਸਿਹਾਰੀ ਆ, ਐੜੇ ਕੰਨਾ ਹੈ, ਪੱਪੇ ਨੂੰ ਜਿਹਨੂੰ ਸਿਹਾਰੀ ਲੱਗੀ ਜਿਹੜੀ ਉਹ ਤੱਤੇ ਨੂੰ ਸਿਹਾਰੀ ਹੋ ਜਾਣੀ, ਵਿਗਿਆਪਤ।
ਵਿਗਿਆਪਤ।
ਇਸ ਦਾ ਉਚਾਰਨ ਵੇਖੋ, ਬੱਬੇ ਸਿਹਾਰੀ, ਗੱਗੇ ਸਿਹਾਰੀ, ਐੜੇ ਕੰਨਾ, ਪੱਪਾ, ਤੱਤੇ ਸਿਹਾਰੀ, ਵਿਗਿਆਪਤ।
ਵਿਗਿਆਪਤ।
ਹਾਂ, ਇਹ ਸਹਿਸਕ੍ਰਿਤੀ ਵਿੱਚ ਆਉਂਦਾ ਹੈ। ਸਮਝ ਲੱਗ ਗਈ?
ਹਾਂਜੀ।
ਐੜਾ ਸੱਸੇ ਕੰਨਾ ਜੱਜੇ ਟਿੱਪੀ ਆ ਤੇ ਪੈਰ ਵਿੱਚ
ਜਈਆ
ਜਈਆ ਲੱਗਾ ਹੈ, ਤੇ ਜਿਹੜੀ ਟਿੱਪੀ ਆ ਉਹ ਐੜੇ ਨੂੰ ਪੈ ਜਾਣੀ ਤੇ ਜਈਏ ਨੇ ਐੜਾ ਬਣ ਜਾਣਾ।
ਹਾਂਜੀ।
ਇਸ ਦਾ ਉਚਾਰਨ ਹੈ ਕਿਵੇਂ ਕਰਨਾ ਹੈ? ਐੜਾ ਸੱਸੇ ਕੰਨਾ ਜੱਜੇ ਸਿਹਾਰੀ ਐੜੇ ਟਿੱਪੀ ਅਸਾਜਿਅੰ।
ਅਸਾਜਿਅੰ।
ਅਸਾਜਿਅੰ ਉਚਾਰਨ ਕਰਨਾ ਹੈ ਜੇ ਇਸ ਤਰ੍ਹਾਂ ਸ਼ਬਦ ਲਿਖਿਆ ਆਉਂਦਾ ਗੁਰਬਾਣੀ ਵਿੱਚ।
ਠੀਕ ਹੈ ਜੀ।
ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ।
ਹਾਂਜੀ।
ਇਸ ਦਾ ਉਚਾਰਨ ਹੋਵੇਗਾ ਇਸ ਤਰ੍ਹਾਂ, ਅਸਾਜਿਅੰ।
ਅਸਾਜਿਅੰ।
ਹਾਂ, ਸਮਝ ਲੱਗ ਗਈ ਸਾਰੇ ਸ਼ਬਦਾਂ ਦੀ?
ਹਾਂਜੀ।
ਇਹ ਸ਼ਬਦ ਗੁਰਬਾਣੀ ਦੇ ਮਹਿੰਗੇ ਸ਼ਬਦ ਨੇ ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਪੜ੍ਹਦੀਆਂ। ਤੇ ਕਈ ਗ੍ਰੰਥੀ ਸਿੰਘ ਵੀਰ ਭਰਾ ਵੀ ਮੈਂ ਸੁਣੇ ਹਨ, ਜਦੋਂ ਸਹਿਸਕ੍ਰਿਤੀ ਆਉਂਦੀ ਨਾ ਸਵੇਰੇ ਅੰਮ੍ਰਿਤ ਵੇਲੇ,
ਹਾਂਜੀ,
ਸ਼ਲੋਕਾਂ ਤੋਂ ਪਹਿਲਾਂ, ਉਦੋਂ ਫਿਰ ਕਈ ਸ਼ਬਦ ਜਿਹੜੇ ਸ਼ਬਦ ਨੇ ਜਈਏ ਵਾਲੇ ਗਲਤ ਉਚਾਰਨ ਕਰ ਦਿੰਦੇ ਨੇ।
ਕਿਉਂਕਿ ਜਿੰਨਾ ਤੱਕ ਆਪਾਂ ਸੰਥਿਆ ਨਹੀਂ ਕਰਦੇ, ਸੰਥਿਆ ਤੋਂ ਬਿਨਾਂ ਆਪਾਂ ਨੂੰ ਸ਼ੁੱਧ ਉਚਾਰਨ ਨਹੀਂ ਆ ਸਕਦਾ।
ਹਾਂਜੀ।
ਜਈਆਂ ਦੀ ਆਪਾਂ ਨੂੰ ਸਮਝ ਨਹੀਂ ਲੱਗਣੀ ਕਿ ਜਈਏ ਦਾ ਐੜਾ ਬਣਨਾ, ਈੜੀ ਬਣਨੀ, ਊੜਾ ਬਣਨਾ, ਕੀ ਬਣਨਾ, ਕਿਵੇਂ ਬਣੇਗਾ। ਤੁਹਾਨੂੰ ਸਮਝ ਲੱਗੀ ਨਾ ਸਾਰੀ?
ਹਾਂਜੀ।
ਕਿ ਐੜਾ ਜਿਵੇਂ ਜਈਏ ਨੂੰ ਕੰਨਾ ਲੱਗਾ ਹੈ, ਐੜੇ ਕੰਨਾ ਬਣ ਗਿਆ।
ਹਾਂਜੀ।
ਜਿਵੇਂ ਇੱਥੇ ਜਈਏ ਜੱਜੇ ਦੇ ਪੈਰ ਜਈਆ ਲੱਗਾ ਹੈ, ਇੱਥੇ ਟਿੱਪੀ ਬਣੀ ਹੈ।
ਹਾਂਜੀ।
ਇਹ ਟਿੱਪੀ ਕਿਹਨੂੰ ਪੈਂਦੀ ਹੈ?
ਐੜੇ ਨੂੰ ਹੀ।
ਐ ਟਿੱਪੀ ਪੈਂਦੀ, ਈੜੀ ਨੂੰ ਪੈਂਦੀ ਨਹੀਂ, ਨਾ ਊੜੀ ਨੂੰ ਪੈਂਦੀ ਹੈ। ਠੀਕ ਆ?
ਠੀਕ ਹੈ ਜੀ।
ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।